ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਵੇਖੀ ਕਿਤੇ ਗਵਾ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਵੇਖੀ ਕਿਤੇ ਗਵਾ ਨਾ ਬੈਠੀ, ਸਿਰ ਤੋਂ ਠੰਡੀਆਂ ਛਾਵਾਂ ਬਈ।
ਕਹਿੰਦੇ ਪਿਓ ਹੁੰਦਾ ਹੈ ਨਾ ਜਾਂ ਮਾਂ, ਇਹ ਠੰਡੀ ਛਾਵਾਂ ਹੁੰਦੀਆਂ ਨੇ। ਇਹਨਾਂ ਦੀਆਂ ਝਿੜਕਾਂ ਵਿੱਚ ਵੀ ਪਿਆਰ ਹੁੰਦਾ ਹੈ। ਮਾਂ ਦੀ ਤੇ ਪਿਓ ਦੀ ਝਿੜਕ ਵਿੱਚ ਵੀ ਪਿਆਰ ਹੁੰਦਾ ਹੈ। ਜਿਉਂਦੇ ਮਾਪਿਆਂ ਦੀ ਕਦਰ ਨਹੀਂ ਕਰਦੇ ਬੱਚੇ, ਮਰਿਆਂ ਤੋਂ ਬਾਅਦ ਸਰਾਧ ਤੇ ਕਰਾ ਦਿੰਦੇ ਆ, ਮਰਿਆਂ ਤੋਂ ਬਾਅਦ ਲੰਗਰ ਤੇ ਲਾ ਦਿੰਦੇ ਨੇ, ਮਰਿਆਂ ਤੋਂ ਬਾਅਦ ਸਟੋਰੀਆਂ ਤੇ ਪਾ ਦਿੰਦੇ ਨੇ, ਮਰਿਆਂ ਤੋਂ ਬਾਅਦ ਸਟੇਟਸ ਲਾ ਦੇਣਗੇ, ਮਰਿਆਂ ਤੋਂ ਬਾਅਦ ਕਹਿਣਗੇ ਮੇਰੇ ਪਿਓ ਵਰਗਾ ਹੀ ਕੋਈ ਨਹੀਂ ਸੀ, ਮੇਰੀ ਮਾਂ ਵਰਗਾ ਕੋਈ ਨਹੀਂ ਸੀ। ਪਰ ਪਿਆਰਿਓ, ਆਪਣੀ ਜ਼ਿੰਦਗੀ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਮਾਪਿਆਂ ਨੂੰ ਕਿਵੇਂ ਬੋਲਣਾ ਹੈ, ਉਹ ਸੋਚਿਆ ਹੀ ਨਹੀਂ ਕਦੇ। ਆਪਣੇ ਮਾਪਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ, ਉਹ ਕਦੀ ਸੋਚਿਆ ਨਹੀਂ। ਤੇਰੇ ਲਈ ਸਭ ਤੋਂ ਵੱਡਾ ਰੱਬ, ਚੇਤਾ ਰੱਖੀਂ, ਤੇਰੇ ਪਿਓ ਤੋਂ ਵੱਡਾ ਰੱਬ ਕੋਈ ਦੁਨੀਆ ਤੇ ਹੋਰ ਕੋਈ ਨਹੀਂ। ਤੇਰੇ ਲਈ ਸਭ ਤੋਂ ਵੱਡਾ ਰੱਬ ਤੇਰਾ ਪਿਓ ਹੈ। ਤੇਰੇ ਲਈ ਸਭ ਤੋਂ ਵੱਡਾ ਰੱਬ ਤੇਰੀ ਮਾਂ ਹੈ। ਤੇ ਮਾਂ ਨੂੰ ਠੋਕਰਾਂ ਮਾਰਨ ਵਾਲਿਓ, ਰੱਬ ਨੂੰ ਠੋਕਰਾਂ ਮਾਰ ਰਹੇ ਹੋ। ਇੱਕ ਪਿਓ ਨੂੰ ਠੋਕਰਾਂ ਮਾਰਨ ਵਾਲਾ ਇੱਕ ਰੱਬ ਨੂੰ ਠੋਕਰਾਂ ਮਾਰ ਰਿਹਾ ਹੈ। ਚੇਤਾ ਰੱਖੀਂ, ਰੱਬ ਨੂੰ ਠੋਕਰਾਂ ਮਾਰਨ ਵਾਲਾ ਕਦੇ ਸੁੱਖ ਨਹੀਂ ਪਾਉਂਦਾ। ਪਤਾ ਨਹੀਂ ਦਿਹਾੜੀਆਂ ਕਰਦਾ ਕਿਹੜੇ ਕਿਹੜੇ, ਆਪਣੀ ਜ਼ਿੰਦਗੀ 'ਚ ਕੀ ਕੀ ਸੋਚਦਾ ਹੈ, ਮੇਰੇ ਬੱਚਿਆਂ ਦਾ ਆਹ ਕਰਦਿਆਂ, ਆਹ ਕਰਦਿਆਂ, ਆਪਣੀ ਔਕਾਤ ਤੋਂ ਵੱਧ ਕੇ ਜ਼ੋਰ ਲਾ ਦਿੰਦਾ, ਮੈਂ ਆਪਣੇ ਬੱਚਿਆਂ ਲਈ ਆਹ ਕਰ ਦਿਆਂ। ਕੋਈ ਦੁੱਖ ਆ ਜੇ ਆਪਣੇ ਬੱਚੇ ਤੋਂ, ਕਹਿੰਦਾ ਮੇਰੇ ਤੇ ਆ ਜੇ, ਮੇਰੇ ਬੱਚੇ ਨੂੰ ਕੁਛ ਨਾ ਹੋਵੇ। ਮਾਂ ਅਰਦਾਸਾਂ ਕਰਦੀ ਹੈ, ਪਿਓ ਅਰਦਾਸਾਂ ਕਰਦਾ ਹੈ, ਰੱਬ ਪਤਾ ਨਹੀਂ ਪਹੁੰਚੂ ਪਤਾ ਨਹੀਂ ਨਾ, ਤੇਰਾ ਰੱਬ, ਤੇਰਾ ਪਿਓ ਤੇਰੇ ਸਰ੍ਹਾਣੇ ਪਹੁੰਚ ਗਿਆ, ਪ੍ਰਬੰਧ ਕਰਦਾ ਫਿਰਦਾ ਤੇਰੇ ਲਈ।
ਤੇਰੀ ਮਾਂ ਤੇਰੇ ਸਿਰਹਾਣੇ ਬਹਿ ਕੇ ਤੇਰੀ ਲੱਤਾਂ ਦੱਬ ਰਹੀ ਹੈ, ਤੈਨੂੰ ਹੌਸਲਾ ਦੇ ਰਹੀ ਹੈ, ਤੇਰੇ ਮੂੰਹ 'ਚ ਪਾਣੀ ਦੀਆਂ ਬੂੰਦਾਂ ਪਾ ਰਹੀ ਹੈ, ਦਵਾਈ ਦੀਆਂ ਬੂੰਦਾਂ ਪਾ ਰਹੀ ਹੈ। ਕਿਸੇ ਦਿਨ ਅੰਮ੍ਰਿਤ ਰੂਪੀ ਦੁੱਧ ਤੇਰੇ ਮੂੰਹ ਵਿੱਚ ਪਾਇਆ, ਕਿਸੇ ਦਿਨ ਤੇਰੇ ਪਿਓ ਨੇ ਤੇਰੇ ਮੂੰਹ ਵਿੱਚ ਬੁਰਕੀਆਂ ਪਾਈਆਂ ਤੇ ਉਹਦਾ ਮੁੱਲ ਨਹੀਂ ਪਾਇਆ। ਪਿਓ ਨੂੰ ਬੋਲਣ ਲੱਗਿਆ ਵੇਖਦਾ, ਰੱਬ ਨੂੰ ਏਦਾਂ ਬੋਲੀਂਦਾ? ਇੱਥੇ ਆ ਕੇ ਨੱਕ ਰਗੜਦਾ, ਇੱਥੇ ਆ ਕੇ ਮੱਥੇ ਟੇਕਦਾ। ਉਹ ਜਿਹੜਾ ਤੇਰੇ ਘਰ ਵਿੱਚ ਰੱਬ ਹੈ, ਉਦੋਂ ਸੋਚਦਾ ਹੀ ਕੋਈ ਨਹੀਂ ਇਹਨੂੰ ਬੋਲਣਾ ਕਿਵੇਂ ਹੈ। ਅੱਜ ਦੇ ਪਿਓ ਦਾ ਗਲ ਫੜ ਲੈਂਦੇ ਐ, ਪਿਓ ਦੇ ਕਤਲ ਕਰ ਦਿੰਦੇ ਐ। ਜਦੋਂ ਬੰਦਾ ਨਸ਼ੇ 'ਚ ਪੈ ਗਿਆ, ਕਰਤੂਤ ਪਸ਼ੂ ਕੀ, ਆਪਾਂ ਪੜ੍ਹਿਆ ਨਾ, ਕਰਤੂਤ ਪਸ਼ੂ ਕੀ ਮਾਨਸ ਜਾਤ। ਜਦੋਂ ਬੰਦੇ ਦੀ ਬਿਰਤੀ ਭੈੜੀ ਹੋ ਗਈ, ਪਸ਼ੂਆਂ ਵਾਲੀ ਹੋ ਗਈ, ਉਹਨੇ ਵੇਖਣਾ ਨਹੀਂ, ਪਸ਼ੂ ਨਹੀਂ ਵੇਖਦਾ, ਮਾਲਕ ਹੈ ਮੇਰਾ, ਮਾਰਨ ਲੱਗਿਆ ਮਿੰਟ ਮਾਰਦਾ। ਤੇ ਜਦੋਂ ਬੰਦਾ ਕੋਈ ਹਲਕ ਜਾਂਦਾ ਹੈ ਨਾ, ਜਦੋਂ ਗਲਤ ਜੂਨ ਵਿੱਚ ਪੈ ਜਾਂਦਾ ਹੈ, ਤੇ ਫਿਰ ਵੇਖਦਾ ਨਹੀਂ ਮੈਂ ਪਿਓ ਨੂੰ ਮਾਰਨਾ ਕਿ ਨਹੀਂ ਮਾਰਨਾ, ਮਾਂ ਨੂੰ ਮਾਰਨਾ ਕਿ ਨਹੀਂ ਮਾਰਨਾ। ਕਈ ਨਸ਼ੇੜੀਆਂ ਨੇ ਆਪਣੀ ਮਾਵਾਂ ਦੇ ਕਤਲ ਕੀਤੇ ਨੇ, ਆਪਣੀਆਂ ਮਾਵਾਂ ਨੂੰ ਧੱਕੇ ਦੇ ਕੇ ਉੱਤੋਂ ਸੁੱਟ ਕੇ ਮਾਰਿਆ, ਵੀਡੀਓ ਆਈਆਂ। ਕਈ ਬੱਚਿਆਂ ਨੇ ਆਪਣੇ ਪਿਓ ਦੇ ਕਤਲ ਕੀਤੇ ਨੇ, ਆਪਣੀਆਂ ਠੰਡੀਆਂ ਛਾਵਾਂ ਗਵਾ ਲਈਆਂ। ਤੇਰੇ ਪਿਓ ਦੀ ਕਿੱਡੀ ਵੱਡੀ ਛਾਂ ਸੀ ਓਏ ਤੇਰੇ ਤੇ, ਤੇਰੀ ਮਾਂ ਦੀ ਤੇਰੇ ਉੱਤੇ ਕਿੰਨੀ ਠੰਡੜੀ ਛਾਂ ਸੀ। ਅੱਜ ਉਹ ਛਾਂ ਨਹੀਂ ਰਹਿਣੀ ਤੇ ਇਹ ਛਾਂ ਸਦਾ ਲਈ ਨਹੀਂ ਰਹਿਣੀ। ਇਹ ਛਾਵਾਂ ਨੂੰ ਤਰਸਿਆ ਕਰੋਗੇ। ਜਿਨ੍ਹਾਂ ਦੇ ਮਾਪੇ ਜਿਉਂਦੇ ਨੇ ਅਜੇ ਵੀ ਸਮਝ ਲਈਏ, ਜੇ ਮਾਂ ਜਿਉਂਦੀ ਹੈ, ਤੇਰਾ ਪਿਓ ਜਿਉਂਦਾ ਹੈ, ਇਹਨੇ ਸਦਾ ਨਹੀਂ ਰਹਿਣਾ। ਇਹ ਠੰਡੜੀਆਂ ਛਾਵਾਂ ਨੇ, ਇਹ ਛਾਵਾਂ ਗਵਾ ਨਾ ਲਿਓ। ਜਿਨ੍ਹਾਂ ਦਾ ਪਿਓ ਚਲਿਆ ਜਾਂਦਾ, ਉਹਨਾਂ ਬੱਚਿਆਂ ਨੂੰ ਪੁੱਛ ਕੇ ਵੇਖੀਏ। ਜਿਨ੍ਹਾਂ ਦੀ ਮਾਂ ਚਲੀ ਜਾਂਦੀ ਹੈ, ਉਹਨਾਂ ਨੂੰ ਪੁੱਛ ਕੇ ਵੇਖੀਏ। ਕਿਤੇ ਮਾਂ ਹੋਵੇ, ਕਿਤੇ ਪਿਓ ਹੋਵੇ ਸਿਰ ਤੇ, ਬੰਦੇ ਨੂੰ, ਬੱਚੇ ਨੂੰ ਫਿਕਰ ਹੀ ਕੋਈ ਨਹੀਂ ਹੁੰਦਾ। ਜਦੋਂ ਤੇਰੇ ਤੇ ਕੋਈ ਦੁੱਖ ਹੁੰਦਾ ਨਾ, ਤੇ ਤੇਰੀ ਮਾਂ ਤੜਫਦੀ ਵੇਖ, ਤੇਰੀ ਮਾਂ ਕਿਵੇਂ ਤੜਫ ਰਹੀ ਹੈ, ਤੇਰਾ ਪਿਓ ਕਿਵੇਂ। ਦੁਨੀਆ ਦਾ ਤੇਰਾ ਕੋਈ ਦੋਸਤ ਹੋਵੇ। ਆ ਪਹਿਲਾਂ ਸ਼ਬਦ ਪੜ੍ਹਿਆ ਸੀ ਨਾ, ਕਹਿੰਦੇ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਤੈਨੂੰ ਸਾਰੇ ਛੱਡ ਦੇਣਗੇ, ਤੇਰੇ ਮਿੱਤਰ, ਤੇਰੇ ਨਾਲ ਬਹਿ ਕੇ ਸ਼ਰਾਬਾਂ ਪੀਣ ਵਾਲੇ, ਸੂਟੇ ਲਾਉਣ ਵਾਲੇ ਤੈਨੂੰ ਛੱਡ ਕੇ ਚਲੇ ਜਾਣਗੇ, ਉਹ ਤੇਰੀ ਮਾਂ ਨੇ ਛੱਡ ਕੇ ਨਹੀਂ ਜਾਣਾ।
ਤੇਰੇ ਦੋਸਤ ਮਿੱਤਰ ਸਭ ਛੱਡ ਜਾਣਗੇ, ਤੇਰੇ ਰਿਸ਼ਤੇਦਾਰ ਵੀ ਛੱਡ ਦੇਣਗੇ, ਪਰ ਤੇਰੇ ਪਿਓ ਨੇ ਤੈਨੂੰ ਛੱਡ ਕੇ ਨਹੀਂ ਜਾਣਾ। ਤੂੰ ਜਿੱਦਾਂ ਦਾ ਵੀ ਹੈ, ਤੂੰ ਜਿਵੇਂ ਦਾ ਵੀ ਹੈ, ਜਮਾਂ ਨਿਕੰਮਾ, ਤੈਨੂੰ ਤਾਂ ਵੀ ਤੈਨੂੰ ਗਲ ਨਾਲ ਲਾ ਲੈਂਦੇ ਆ। ਤਾਂ ਹੀ ਕਿਹਾ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਕਹਿੰਦੇ ਰੱਬ ਇਦਾਂ ਦਾ ਹੈ, ਉਹ ਗੁਨਾਹ ਨਹੀਂ ਵੇਖਦਾ। ਉਹ ਮਾਂ ਵੀ ਕਦੇ ਆਪਣੇ ਬੱਚੇ ਦੇ ਗੁਨਾਹ ਨਹੀਂ ਵੇਖਦੀ, ਪਿਓ ਵੀ ਕਦੇ ਆਪਣੇ ਬੱਚਿਆਂ ਦਾ ਗੁਨਾਹ ਨਹੀਂ ਵੇਖ। ਤੂੰ ਮੈਨੂੰ ਗਾਲਾਂ ਕੱਢੀਆਂ, ਤੂੰ ਮੇਰਾ ਗਲ ਫੜਿਆ, ਤੂੰ ਮੇਰੇ ਤੇ ਟਾਂਗ ਚੱਕੀ, ਪਿਓ ਨਹੀਂ ਵੇਖਦਾ, ਮਾਂ ਨਹੀਂ ਵੇਖਦੀ। ਪਰ ਸੋਚਿਓ, ਸ਼ਰਮ ਆਉਣੀ ਚਾਹੀਦੀ ਹੈ ਜਦੋਂ ਕਿਤੇ ਇਦਾਂ ਦਾ ਕਰਮ ਕਰਦੇ ਆ ਅਸੀਂ। ਤੇਰੀ ਮਾਂ ਕਿੱਦਾਂ ਦੀ ਵੀ ਹੈ, ਤੇਰਾ ਪਿਓ ਕਿੱਦਾਂ ਦਾ ਵੀ ਹੈ, ਤੈਨੂੰ ਜਨਮ ਦਿੱਤਾ, ਤੈਨੂੰ ਪਾਲਿਆ ਸੰਭਾਲਿਆ, ਤੂੰ ਕੀ ਮੁੱਲ ਤਾਰ ਸਕਦਾ ਹੈ? ਠੰਡੀਆਂ ਛਾਵਾਂ ਗਵਾ ਲੀਆਂ ਨਾ, ਇਹ ਮੁੜ ਕੇ ਛਾਵਾਂ ਨਹੀਂ ਲੱਭਣੀਆਂ। ਪੜੋ ਜੀ।
ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ, ਦਿਲ ਪੁੱਛਿਆ ਇਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਵਾਹ ਵਾਹ।
ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜ ਕੇ ਕਿਹੜਾ ਤੁਰਨ ਸਿਖਾਵੇ। ਬਾਪੂ ਵਾਂਗੂ ਉਂਗਲ ਫੜ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਚੁੱਕ ਸੀਨੇ ਲਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਭੁੱਲ ਜਾਂਦੇ ਆ ਬੱਚੇ ਵੀ ਤੈਨੂੰ ਕਿਸੇ ਦਿਨ ਉਂਗਲ ਫੜ ਕੇ ਤੁਰਨਾ ਨਹੀਂ ਸਿਖਾਇਆ। ਅੱਜ ਵੀ ਕਿਤੇ ਡਿੱਗਦਾ ਹੈ, ਤੈਨੂੰ ਪਿਓ ਚੁੱਕਦਾ। ਅੱਜ ਵੀ ਡਿੱਗਣਾ ਇਹ ਨਹੀਂ ਵੀ ਤੂੰ ਕਿਤੇ ਤੁਰਦਾ ਤੁਰਦਾ ਡਿੱਗ ਪਿਆ। ਕਈ ਥਾਵੇਂ ਬੱਚਾ ਜ਼ਿੰਦਗੀ 'ਚ ਗਲਤੀਆਂ ਕਰਦਾ ਹੈ, ਫਿਰ ਵੀ ਪਿਓ ਗਲ ਨਾਲ ਲਾ ਲੈਂਦਾ, ਚੱਕ ਚੁੱਕਦਾ ਇਹਨੂੰ, ਉੱਤੇ ਚੁੱਕਦਾ ਹੈ। ਪਰ ਚੇਤਾ ਰੱਖਿਓ, ਕਿਸੇ ਦੇ ਪਰ ਉਪਕਾਰ ਨੂੰ ਭੁੱਲ ਜਾਣਾ ਨਾ, ਏਦਾਂ ਦੇ ਬੰਦਿਆਂ ਨੂੰ ਅਕਿਰਤ ਘਣ ਕਹਿੰਦੀ ਹੈ ਬਾਣੀ। ਅਕਿਰਤ ਘਣ ਹੁੰਦੇ ਨੇ ਕਹਿੰਦੇ ਉਹ ਲੋਕ ਜਿਹੜੇ ਕਿਸੇ ਦੇ ਕੀਤੇ ਪਰ ਉਪਕਾਰ ਭੁੱਲ ਜਾਣ। ਤੇ ਐਤੋਂ ਵੱਡਾ, ਤੇਰੇ ਪਿਓ ਤੋਂ ਵੱਡਾ ਪਰ ਉਪਕਾਰੀ ਕੌਣ ਹੋ ਸਕਦਾ ਹੈ ਤੇਰੇ ਲਈ? ਤੇਰੀ ਮਾਂ ਤੋਂ ਵੱਡਾ ਪਰ ਉਪਕਾਰੀ ਕੌਣ ਹੋ ਸਕਦਾ ਹੈ? ਖੜਾ ਕਰਦੇ ਰਹੇ ਮਾਪੇ, ਤੂੰ ਉਹਨਾਂ ਦੇ ਲਈ ਇੱਕ ਦੇਵਤਾ ਨਹੀਂ ਬਣ ਸਕਿਆ, ਦੈਵੀ ਗੁਣ ਨਹੀਂ ਆਏ ਤੇਰੇ ਅੰਦਰ, ਤਰਸ ਨਹੀਂ ਆਇਆ ਤੈਨੂੰ, ਫਿਰ ਵੀ ਆਪਣੇ ਪਿਓ ਦਾ, ਆਪਣੀ ਮਾਂ ਦਾ ਪਿਆਰ ਨਹੀਂ ਆਉਂਦਾ। ਜਦੋਂ ਗਾਲਾਂ ਕੱਢਦਾ ਮਾਂ ਨੂੰ, ਪਿਓ ਨੂੰ, ਤੈਨੂੰ ਚੇਤਾ ਨਹੀਂ ਆਉਂਦਾ? ਜਦੋਂ ਹੱਥ ਚੱਕਦਾ ਮਾਂ ਪਿਓ ਦੇ ਸਾਹਮਣੇ, ਤੇਰੀਆਂ ਅੱਖਾਂ ਸ਼ਰਮ ਨਾਲ ਝੁਕ ਨਹੀਂ ਜਾਂਦੀਆਂ? ਸ਼ਰਮ ਨਾਲ ਅੱਖਾਂ ਝੁਕ ਨਹੀਂ ਜਾਂਦੀਆਂ ਤੇਰੀਆਂ? ਕਿ ਕਿਵੇਂ ਜੁਰਤ ਪੈ ਜਾਂਦੀ ਹੈ ਤੇਰੀ, ਆਪਣੀ ਮਾਂ ਦੇ ਸਾਹਮਣੇ ਤੂੰ ਇਦਾਂ ਦੇ ਬੋਲ ਬੋਲ ਜੇ? ਕਿਵੇਂ ਜੁਰਤ ਪੈਂਦੀ ਹੈ ਤੇਰੀ, ਆਪਣੇ ਪਿਓ ਦੇ ਸਾਹਮਣੇ ਤੂੰ ਇਦਾਂ ਬੋਲ ਜਾਵੇਂ? ਉਹ ਤੇਰੇ ਵਰਗਾ ਪ੍ਰੇਤ ਹੋਰ ਕੌਣ ਹੋ ਸਕਦਾ ਹੈ? ਤੂੰ ਪੁੱਤ ਕਹਾਉਣ ਦੇ ਲਾਇਕ ਹੈ? ਅੱਜ ਦੇ ਨੌਜਵਾਨਾਂ ਦੇ ਹਾਲਾਤ ਇਦਾਂ ਦੇ ਹੋ ਚੁੱਕੇ ਨੇ। ਕਿਉਂ? ਆਪਣੇ ਅੰਦਰ ਕਦੇ ਸੰਸਕਾਰ ਚੰਗੇ ਨਹੀਂ ਪੈਦਾ ਕੀਤੇ, ਉਹਨਾਂ ਦੀ ਬਹਿਣੀ ਉੱਠਣੀ ਚੰਗੇ ਬੰਦਿਆਂ ਨਾਲ ਨਹੀਂ, ਸੁਸਾਇਟੀਆਂ ਇਦਾਂ ਦੀਆਂ 'ਚ ਬਹਿਣ ਲੱਗ ਪਏ। ਜਿੱਦਾਂ ਦੇ ਲੋਕਾਂ ਵਿੱਚ ਬੈਠੋਗੇ, ਉਦਾਂ ਦੀ ਤੁਹਾਡੀ ਸੋਚ ਬਣੇਗੀ। ਮਾੜੇ ਬੰਦਿਆਂ 'ਚ ਬੈਠੋਗੇ, ਸੋਚ ਉਦਾਂ ਦੀ ਬਣੇਗੀ। ਤੇ ਤੁਸੀਂ ਆਪਣੇ ਅੰਦਰ ਝਾਤ ਮਾਰ ਕੇ ਵੇਖਿਓ ਕਿ ਅਸੀਂ ਆਪਣੀ ਸੋਚ ਕਿੱਦਾਂ ਦੀ ਲੈ ਕੇ ਬੈਠੇ ਆ। ਆਪਣੀ ਸੋਚ ਤੇ ਕੰਮ ਕਰੀਏ, ਆਪਣੇ ਆਪ ਤੇ ਕੰਮ ਕਰੀਏ, ਨਹੀਂ ਫਿਰ ਭੁਗਤਣਾ ਪੈਣਾ, ਤਰਸੇਗਾ, ਦਿਨ ਯਾਦ ਕਰ ਕਰਕੇ ਰੋਇਆ ਕਰੇਗਾ, ਮੇਰਾ ਪਿਓ ਹੁੰਦਾ ਤਾਂ ਏਦਾਂ ਨਾ ਹੁੰਦਾ, ਮੇਰੀ ਮਾਂ ਹੁੰਦੀ ਅੱਜ ਏਦਾਂ ਨਾ ਹੁੰਦਾ। ਇੱਕ ਦਿਨ ਮਾਂ ਨੇ ਵੀ ਤੁਰ ਜਾਣਾ, ਪਿਓ ਨੇ ਵੀ ਤੁਰ ਜਾਣਾ। ਉਹ ਆਪਣੀ ਜ਼ਿੰਦਗੀ 'ਚ ਦਾਗ ਕਿਉਂ ਲਵਾਉਂਦਾ ਹੈ? ਇੱਕ ਦਿਨ ਤੁਰ ਜਾਣਾ, ਇੱਕ ਦਿਨ ਤੇਰੇ ਬੱਚੇ ਵੀ ਹੋਣਗੇ, ਜਿੱਦਾਂ ਦਾ ਬੀਜੇਗਾ ਫਿਰ ਵੱਢਣਾ ਪੈਣਾ। ਹਾਂਜੀ।
ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇਗਾ?
ਵਾਹ ਵਾਹ।
ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇਗਾ? ਇਸ ਦੀ ਪੀੜ ਤਾਂ ਓਹੀਓ ਜਾਣੇ ਜਿਹੜਾ ਇਸ ਨੂੰ ਖੋਵੇਗਾ। ਮਾਂ ਬਾਪੂ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਦੀਏ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ ਭਰਨਾ ਕਦੇ ਚੁਕਾਉਂਦੇ ਨੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ ਭਰਨਾ ਕਦੇ ਚੁਕਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ।
ਕਹਿੰਦੇ ਰੱਬ ਤੇਰਾ ਤੇਰੇ ਕੋਲ ਹੈ ਜਿੰਨਾ ਚਿਰ ਮਾਪੇ ਜਿਉਂਦੇ ਨੇ। ਤੇਰੇ ਲਈ ਰੱਬ ਨੇ ਉਹ ਕਿੱਦਾਂ ਦੇ ਨੇ? ਕਿਉਂ ਤੇਰਾ ਹਰ ਗੁਨਾਹ ਮਾਫ ਕੀਤਾ ਤੇਰੇ ਮਾਪਿਆਂ ਨੇ। ਜੇ ਰੱਬ ਆਪਣੇ ਭਗਤਾਂ ਦੇ ਕੀਤੇ ਹੋਏ ਮਾੜੇ ਕਰਮਾਂ ਤੇ ਕਹਿੰਦੇ ਪਰਦੇ ਪਾ ਦਿੰਦਾ, ਤੂੰ ਵੇਖ ਤੇ ਕਿੰਨੇ ਪਾਪ ਕੀਤੇ ਨੇ, ਕਿੰਨੇ ਮਾੜੇ ਕੰਮ ਕੀਤੇ ਨੇ। ਤੇਰੇ ਮਾਂ ਪਿਓ ਨੇ ਤੇਰੇ ਕੀਤੇ ਮਾੜੇ ਕੰਮਾਂ ਤੇ ਅੱਜ ਤੱਕ ਪਰਦੇ ਪਾਏ ਨੇ। ਤੇਰਾ ਗੁਨਾਹ ਰਿਸ਼ਤੇਦਾਰਾਂ ਨੂੰ ਵੀ ਨਹੀਂ ਦੱਸਦੇ ਤੂੰ ਕੀ ਕੀਤਾ, ਉੱਥੇ ਵੀ ਲੁਕੋ ਰੱਖਦੇ ਨੇ ਵੀ ਨਾ। ਫਿਰ ਇਦਾਂ ਦੇ ਮਾਂ ਪਿਓ ਤੇ ਕਿਤੇ ਮਿਲ ਜਾਣਗੇ ਜ਼ਿੰਦਗੀ 'ਚ ਦੁਬਾਰਾ? ਜੇ ਤੁਹਾਡੇ ਘਰ ਵਿੱਚ ਪਿਓ ਹੈ ਨਾ, ਉਹਦਾ ਸਤਿਕਾਰ ਕਰਿਆ ਕਰੋ। ਬਜ਼ੁਰਗ ਨੇ, ਸਤਿਕਾਰ ਕਰੀਏ। ਮਾਂ ਹੈ ਤੇ ਮਾਂ ਦਾ ਸਤਿਕਾਰ ਕਰੀਏ। ਜ਼ਿੰਦਗੀ ਬਦਲ ਜਾਣੀ ਹੈ, ਨਹੀਂ ਫਿਰ ਨਰਕ ਭੋਗ ਕੇ ਜਾਣਾ ਹੈ। ਉਹਨਾਂ ਪੁਰਾਣੇ ਵੇਲਿਆਂ 'ਚ ਸਾਖੀ ਸੁਣਾਉਂਦੇ ਹੁੰਦੇ, ਕਹਿੰਦੇ ਕੋਈ।